ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸ੍ਰੀ ਗੁਰੂ ਦਸ਼ਮੇਸ਼ ਪ੍ਰਕਾਸ਼ ਅਰਥਾਤ ਜੋ ਦੁਸ਼ਟ ਦਮਨ ਸਤਿਗੁਰਾਂ ਦੀ ਇਸ ਮਹਾਨ ਗਾਥਾ ਨੂੰ ਜੋ ਆਪਾਂ ਸਰਵਣ ਕਰੀਏ ਤੇ ਲਾਹਾ ਪ੍ਰਾਪਤ ਕਰੀਏ ਜੀ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਸੋ ਇਸ ਉਪਰਾਲੇ ਨੂੰ ਚਾਰ ਚੰਨ ਲਾਉਣ ਤੇ ਗੁਰੂ ਜੀ ਦਾ ਜਿਹੜਾ ਪਿਛਲਾ ਜਨਮ ਦੁਸ਼ਟ ਦਮਨ ਦੇ ਰੂਪ ਵਿੱਚ, ਉਸ ਦਾ ਵਰਣਨ ਜਿਹੜਾ ਕਵੀ ਦੀ ਕਲਮ ਤੋਂ ਆਪਾਂ ਜਾਣੀਏ। ਗੁਰੂ ਜੀ ਦੇ ਪਿਛਲੇ ਜਨਮ ਦਾ ਵਰਣਨ। ਸੋਢੀ ਰਾਏ ਦਾ ਛੋਟਾ ਬੇਟਾ ਜਗਤ ਰਾਏ ਜੋ ਕਹੀਏ, ਬੰਸ ਉਸ ਦਾ ਸੋਢੀ ਖੱਤਰੀ ਵਿੱਚ ਪੰਜਾਬੇ ਲਹੀਏ। ਵੱਡਾ ਬੇਟਾ ਪਿਰਥੀ ਰਾਏ ਜੋ ਅਮਰਕੋਟ ਸੀ ਰਿਹਾ, ਜਦ ਉਸ ਦੀ ਵਧੀ ਬਤੇਰੀ ਰਾਜ ਜ਼ੋਰ ਫੜ ਲਿਆ। ਉਹਨਾਂ ਵਿੱਚੋਂ ਜਿਨ੍ਹਾਂ ਧਾੜਾਂ ਚੇਰੀ ਕਸਬ ਕਮਾਇਆ, ਸੰਢੇ ਮੀਣੇ ਨਾਮ ਉਹਨਾਂ ਦੇ ਵਿੱਚ ਦੇਸ਼ ਅਖਵਾਇਆ। ਤਾਂਹੀਏਂ ਸਤਿਗੁਰ ਰਾਮਦਾਸ ਜੀ ਪਿਰਥੀ ਚੰਦ ਦੇ ਤਾਈਂ, ਮੀਣਾ ਪਾਪੀ ਕਹਿਆ ਹੈ ਸੀ ਦੀਨ ਦੁਨੀ ਦੇ ਸਾਈਂ। ਤੁਰਕਾਂ ਦੇ ਸੀ ਡੋਲੇ ਜਿਨ੍ਹਾਂ, ਤੁਰਕਾਂ ਦੇ ਸੀ ਡੋਲੇ ਜਿਨ੍ਹਾਂ ਨਾਲ ਜ਼ੋਰ ਦੇ ਲਏ, ਉਹਨਾਂ ਨੂੰ ਮੋਢੇ ਸੁਲਤਾਨੀ ਸਾਰਾ ਦੇਸ਼ ਹੀ ਕਹੇ। ਬਾਕੀ ਜਿਹੜੇ ਸ਼ੁੱਧ ਛੱਤਰੀ ਰਹੇ ਨਾ ਧਰਮ ਡੁਲਾਏ, ਸੋਢੀ ਛੱਤਰੀ ਰਾਜਪੂਤ ਉਹ ਦੇਸ਼ ਵਿੱਚ ਸਦਵਾਏ। ਇਸੇ ਤਰ੍ਹਾਂ ਔਲਾਦ ਉਹਨਾਂ ਦੀ ਉਸ ਦੇਸ਼ ਵਿੱਚ ਸਾਰੇ ਹਾਕਮ ਹੁਕਮ ਚਲਾਉਂਦੇ, ਰਹੇ ਸੂਰਬੀਰ ਹੋ ਭਾਰੇ। ਫੇਰ 16ਵੀਂ ਸਦੀ ਦੇ ਅੰਦਰ ਜ਼ੋਰ ਮਲੇਛਾਂ ਪਾਇਆ। ਆਣ ਸਿਕੰਦਰ ਲੋਧੀ ਪਾਪੀ, ਪਾਪੀ ਸਾਰਾ ਦੇਸ਼ ਗਵਾਇਆ। ਸੋਢੀ ਰਾਮ ਦੇ ਬੰਸ ਵਿੱਚੋਂ ਸੀ ਅਮਰਕੋਟ ਦਾ ਵਾਲੀ। ਵਸ਼ਲ ਰਾਏ ਨਾਮ ਉਸ ਦਾ, ਬੀਰ ਬਾਂਕੁਰਾ ਆਲੀ। ਸਵਾ ਮਣੇ ਦੀ ਪਾਸ ਹਮੇਸ਼ਾ ਰੱਖੇ ਸਾਂਗ ਫੁਲਾਦੀ। ਬੜਾ ਬਹਾਦਰ ਜੰਗੀ ਯੋਧਾ, ਯੁੱਧ ਕਰਨ ਦਾ ਆਦੀ। ਨਾਲ 1000 ਜਵਾਨ ਚੋਣਵਾਂ ਹਰਦਮ ਉਸਦੇ ਰਹਿੰਦਾ। ਜਿੱਥੇ ਕੋਈ ਜ਼ਾਲਮ ਸੁਣਦਾ, ਬਿਜਲੀ ਵਾਂਗੂੰ ਪੈਂਦਾ। ਤੁਰਕਾਂ ਹੱਥੋਂ ਦੇਸ਼ ਉਸ ਨੇ ਬਹੁਤ ਵਾਰ ਬਚਾਇਆ। ਵੀਰ ਬਿਕਰਮਾਜੀਤ ਵਾਂਗ ਸੀ ਜਸ ਉਸ ਨੇ ਪਾਇਆ। ਨਾਮ ਉਸ ਦਾ ਪ੍ਰਭੂ ਵਸ਼ਲ ਹੈ, ਹੁਣ ਤੱਕ ਲੋਕ ਬੁਲਾਉਂਦੇ। ਪਰਜਾ ਕਰਦੇ, ਪੂਜਾ ਕਰਦੇ, ਦੁੱਧ ਕੜਾਹ ਦਾ ਭੋਗ ਹਮੇਸ਼ਾ ਲਵਾਉਂਦੇ। ਉਸ ਸਮੇਂ ਉਸ ਨਾਲ ਜ਼ੋਰ ਸੀ, ਦੁਸ਼ਟਾਂ ਤਾਈਂ ਖਪਾਇਆ। ਇਸ ਵਾਸਤੇ ਨਾਮ ਦੂਸਰਾ ਦੁਸ਼ਟ ਦਮਨ ਅਖਵਾਇਆ। ਓੜਕ ਕਰ ਉਪਕਾਰ ਵਧੇਰੇ, ਚਿੱਤ ਪ੍ਰਭੂ ਵੱਲ ਲਾਇਆ। ਵਿਜੇ ਰਾਏ ਨੂੰ ਹੋ ਵੈਰਾਗੀ ਉੱਪਰ ਤਖਤ ਬਿਠਾਇਆ। ਦੇ ਕੇ ਰਾਜ ਬੇਟੇ ਦੇ ਤਾਈਂ ਉੱਤਰਾਖੰਡ ਨੂੰ ਗਿਆ। ਹੇਮਕੁੰਡ ਪਰਬਤ ਦੇ ਉੱਪਰ ਜਾ ਡੇਰਾ ਲਾ ਲਿਆ। ਲੈ ਉਪਦੇਸ਼ ਸਮੁੰਡਣ ਪਾਸੋਂ ਪੂਰਨ ਵਿੱਦਿਆ ਸਾਧੀ। ਰੋਕ ਇੰਦਰੇ ਮਨ ਵਸ ਕਰਕੇ ਬੈਠਾ ਲਾਏ ਸਮਾਧੀ। ਹੋ ਕੇ ਪੌਣ ਆਹਾਰੀ ਬੈਠਾ, ਨਾ ਕੁਝ ਖਾਵੇ ਪੀਵੇ। ਨਿਰਮਲ ਧਾਰ ਗਗਨ ਚੋਂ ਚੋਂਦੀ, ਲੈ ਰਸ ਉਸ ਦਾ ਜੀਵੇ। ਡਾਢੀ ਕਠਨ ਤਪੱਸਿਆ ਕੀਤੀ, ਸਗਲ ਇੰਦਰੇ ਜੀਤੇ। ਅੰਤਸ਼ਕਰਨ ਅਤੇ ਮਨ ਪਾਪੀ ਵਸ ਆਪਣੇ ਵਿੱਚ ਕੀਤੇ। ਬਿਰਤੀ ਹਮੇਸ਼ਾ ਦੁਸ਼ਟ ਦਮਨ ਦੀ ਰਹੇ ਏਕ ਰਸ ਲਾਗੀ। ਦੂਜਾ ਭਾਗ ਗਿਆ ਉੱਡ ਵਿੱਚੋਂ ਜੋਤ ਸਪੂਰਨ ਜਾਗੀ। ਧਿਆਤਾ ਧਿਆਨ ਧੇ ਇੱਕ ਹੋਇਆ, ਗੇਹ ਗਿਆਨ ਗਿਆਤਾ। ਖੋਜ ਤ੍ਰਿਕੁਟੀ ਦਾ ਉੱਡ ਗਿਆ, ਇੱਕ ਰੂਪ ਪਛਾਤਾ। ਵਿੱਚ ਬਚਿੱਤਰ ਨਾਟਕ ਸਤਿਗੁਰ ਆਪਣੀ ਆਪ ਜ਼ਬਾਨੀ ਲਿਖਿਆ ਇਹ ਪ੍ਰਸੰਗ ਇਸ ਤਰ੍ਹਾਂ, ਸੁਣੋ ਸੱਜਣ ਗੁਣ ਖਾਨੀ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਜਦ ਦੁਸ਼ਟ ਦਮਨ ਦੇ ਰੂਪ ਵਿੱਚ ਸੀ, ਤਾਂ ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਗ੍ਰਹਿ ਵਿਖੇ ਗੁਰੂ ਸਾਹਿਬ ਦਾ ਅਵਤਾਰ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ ਦੇ ਜੋ ਮੁਬਾਰਕ ਬੋਲ, ਨਾਵੇਂ ਗੁਰੂ ਜੀ ਜਾਂਦੇ ਅਸਾਮ ਵੱਲੇ, ਕਹਿ ਗਏ ਸੀ ਬਚਨ ਸੁਣਾਏ ਸੋਹਣਾ। ਪੈਦਾ ਹੋਵੇਗਾ ਬਲੀ ਅਵਤਾਰ ਯੋਧਾ, ਨਾਮ ਰੱਖਣਾ ਗੋਬਿੰਦ ਰਾਏ ਸੋਹਣਾ। ਇਹੋ ਨਾਮ ਮਾਤਾ ਜੀ ਨੇ ਰੱਖ ਦਿੱਤਾ, ਹਰ ਇੱਕ ਦੇ ਚਿੱਤ ਨੂੰ ਭਾਏ ਸੋਹਣਾ। ਫੇਰ ਗੋਬਿੰਦ ਸਿੰਘ ਕਰਤਾਰ ਸਿੰਘਾ, ਹੋਇਆ ਨਾਮ ਸ਼ੋਭਾ ਜੱਗ ਪਾਏ ਸੋਹਣਾ। ਸਤਿਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਲ ਅਵਸਥਾ ਦੀ ਜਿਹੜੀ ਰੂਹਾਨੀਅਤ, ਰੱਬੀ ਨੂਰ ਤੇ ਤੇਜ ਪ੍ਰਤਾਪ ਭਰਿਆ ਚਿਹਰਾ ਵੇਖ ਕੁਰਬਾਨ ਹੋ ਜਾਏ ਹਰ ਕੋਈ। ਮਾਤਾ ਜੀ ਦੀ ਖੁਸ਼ੀ ਦਾ ਅੰਤ ਕੀ ਸੀ, ਕਰ ਦਰਸ਼ਨ ਖੁਸ਼ੀ ਜਤਾਏ ਹਰ ਕੋਈ। ਦਾਸ ਦਾਸੀਆਂ ਹੱਥਾਂ ਤੇ ਫਿਰਨ ਚੁੱਕੀ ਰਹੀ ਏ, ਦੇਖਦੇ ਹੀ ਦਿਲੋਂ ਚਾਹੇ ਹਰ ਕੋਈ। ਸਾਹਿਬਜ਼ਾਦੇ ਦਾ ਦੇਖ ਕੇ ਸਰੂਪ ਸੋਹਣਾ, ਪਾਸ ਰਹਿਣ ਲਈ ਲਲਚਾਏ ਹਰ ਕੋਈ। ਕੌਲ ਫੁੱਲ ਵਾਂਗੂ ਚਿਹਰਾ ਰਹੇ ਖਿੜਿਆ, ਸੋਹਣੀ ਵੇਖ ਸੂਰਤ ਹਰਖਾਏ ਹਰ ਕੋਈ। ਸੂਰਜ ਚੜ੍ਹਦੇ ਵਾਂਗ ਹੀ ਤੇਜ ਤਿੱਖਾ, ਦਰਸ ਕਰਦਿਆਂ ਸੀਸ ਝੁਕਾਏ ਹਰ ਕੋਈ। ਇਹ ਤਾਂ ਰਾਮ ਜਾਂ ਕ੍ਰਿਸ਼ਨ ਅਵਤਾਰ ਹੋਇਆ, ਰੂਪ ਵੇਖਦਾ ਨਾ ਸੁਨਾ ਇਹ ਹਰ ਕੋਈ। ਇਹ ਤਾਂ ਰਾਮ ਜਾਂ ਕ੍ਰਿਸ਼ਨ ਅਵਤਾਰ ਹੋਇਆ, ਰੂਪ ਵੇਖਦਾ ਨਾ ਸੁਨਾ ਇਹ ਹਰ ਕੋਈ।
ਸਦਾ ਹੱਸਦੇ ਰਹਿਣ ਨਾ ਕਦੇ ਰੋਂਦੇ, ਲੀਲਾ ਵੇਖ ਮਨ ਤਨ ਤਨ ਕੁਮਾਏ ਹਰ ਕੋਈ। ਦਾਸ ਦਾਸੀਆਂ ਰਹਿਣ ਹਮੇਸ਼ਾ ਹਾਜ਼ਰ, ਨਾਲ ਖੁਸ਼ੀ ਦੇ ਸੇਵਾ ਕਮਾਏ ਹਰ ਕੋਈ। ਬੜਾ ਵੇਖ ਕੇ ਤੇਜ ਕਰਤਾਰ ਸਿੰਘਾ, ਸਾਹਿਬਜ਼ਾਦੇ ਪਾਸੋਂ ਖੌਫ ਖਾਏ ਹਰ ਕੋਈ। ਸ੍ਰੀ ਦਸ਼ਮੇਸ਼ ਜੀ ਦੀ ਪਾਲਣਾ ਤੇ ਸੰਗਤਾਂ ਨੂੰ ਹਮੇਸ਼ ਦਰਸ਼ਨ ਕਰਾਉਣੇ। ਵੱਡੀ ਮਾਤਾ ਸਣੇ ਮਾਤਾ ਗੁਜਰੀ ਜੀ, ਵੱਡੀ ਮਾਤਾ, ਮਾਤਾ ਜੀ, ਮਾਤਾ ਨਾਨਕੀ ਜੀ ਤੇ ਮਾਤਾ ਗੁਜਰ ਕੌਰ ਜੀ। ਵੱਡੀ ਮਾਤਾ ਸਣੇ ਮਾਤਾ ਗੁਜਰੀ ਜੀ ਖੁਸ਼ੀ ਨਾਲ ਨਾ ਜਾਮੇ ਸਮਾਵਦੇ ਸਨ। ਦਾਦੀ ਜੀ ਤਾਂ ਰਾਤ ਦਿਨ ਰਹਿਣ ਵੇਂਹਦੇ, ਜਿੰਨੇ ਪੁੱਜਦੇ ਲਾਡ ਲਡਾਵਦੇ ਸਨ। ਗੋਦ ਵਿੱਚੋਂ ਨਾ ਕਦੇ ਉਤਾਰਦੇ ਸਨ, ਨਿੱਤ ਨਏ ਪਦਾਰਥ ਖੁਲਾਵਦੇ ਸਨ। ਸਾਹਿਬਜ਼ਾਦੇ ਹੋਰੀਂ ਜਿਉਂ-ਜਿਉਂ ਹੋਣ ਵੱਡੇ, ਤਿਉਂ-ਤਿਉਂ ਬੜੀ ਹੀ ਖੁਸ਼ੀ ਮਨਾਵਦੇ ਸਨ। ਘੜੀ ਘੜੀ ਅਕਾਲ ਦਾ ਸ਼ੁਕਰ ਕਰਦੇ, ਵੱਡੇ ਸਤਿਗੁਰਾਂ ਤਾਈਂ ਧਿਆਵਦੇ ਸਨ। ਦਿਨ ਦਿਨ ਸੋਹਣੇ ਸੋਹਣੇ ਕੱਪੜੇ ਪਾ ਕਰਕੇ ਨਿੱਕੇ ਜੇਵਰ ਪਾ ਸਜਾਵਦੇ ਸਨ। ਨਾਲੇ ਸਾਹਿਬ ਜੀ ਰਾਮ ਕ੍ਰਿਸ਼ਨ ਵਾਂਗੂ ਨਿੱਤ ਨਵੀਆਂ ਹੀ ਲੀਲਾਂ ਦਿਖਾਵਦੇ ਸਨ। ਦਾਸ ਦਾਸੀਆਂ ਮਾਤਾ ਜੀ ਵੇਖ ਕਰਕੇ ਕਈ ਵਾਰ ਅਸਚਰਜ ਹੋ ਜਾਂਦੇ ਸਨ। ਦੂਰ ਨੇੜਿਓਂ ਸਿੱਖ ਵੀ ਨਿੱਤ ਆਵਣ, ਭੇਟਾ ਆਣ ਬੇਅੰਤ ਚੜ੍ਹਾਵਦੇ ਸਨ। ਸਦਾ ਮਾਮਾ ਜੀ ਸੰਗਤਾਂ ਆਈਆਂ ਤੇ ਤਿੰਨੇ ਪਹਿਰ ਦੀਵਾਨ ਲਗਾਵਦੇ ਸਨ। ਸਾਹਿਬਜ਼ਾਦੇ ਨੂੰ ਗੋਦ ਦੇ ਵਿੱਚ ਲੈ ਕੇ ਸਭ ਤਾਈਂ ਦੀਦਾਰ ਕਰਾਵਦੇ ਸਨ। ਨਰ ਨਾਰ ਸਭ ਵੇਖ ਸਰੂਪ ਤਾਈਂ, ਤਾਈਂ ਧੰਨ ਧੰਨ ਦਾ ਸ਼ਬਦ ਸੁਣਾਵਦੇ ਸਨ।
ਅੱਖਾਂ ਰੂਪ ਨੂੰ ਖੇਡ ਕੇ ਰੱਜਦੀਆਂ ਨਾ, ਤਾਰ ਵਾਂਗ ਚਕੋਰ ਲਗਾਵਦੇ ਸਨ। ਬੜੇ ਬੜੇ ਰਾਈਸ ਜੋ ਸ਼ਹਿਰ ਵਾਸੀ, ਸੁਣ ਸੁਣ ਦੀਦਾਰ ਨੂੰ ਆਵਦੇ ਸਨ। ਹੋਰ ਪੰਡਤ ਜੋਤਸ਼ੀ ਗੁਣੀ ਗਿਆਨੀ, ਵੇਖ ਇਹੋ ਪਰੀਸ਼ੇ ਲਗਾਵਦੇ ਸਨ। ਕਲਯੁਗ ਵਿੱਚ ਹੋਇਆ ਅਵਤਾਰ ਸੱਚਾ, ਸਾਹਿਬਜ਼ਾਦੇ ਨੂੰ ਸੀਸ ਝੁਕਾਵਦੇ ਸਨ। ਦਿਨੋਂ ਦਿਨ ਸਾਰੇ ਗੱਲਾਂ ਧੁੰਮ ਗਈਆਂ, ਲੋਕ ਸੁਣ ਸੁਣ ਪ੍ਰੇਮ ਵਧਾਵਦੇ ਸਨ। ਜਵਾਹਰਾਤ ਨਕਦੀ, ਬਸਤਰ ਬਹੁਤ ਮੁੱਲੇ, ਸ਼ਰਧਾਵਾਨ ਭੇਟਾ ਨਿਤ ਲਿਆਵਦੇ ਸਨ। ਆਓ ਜਾਈ ਲੱਗੀ ਰਹੇ ਹਰ ਵੇਲੇ, ਲੋਕ ਗੀਤ ਪ੍ਰੇਮ ਦੇ ਗਾਵਦੇ ਸਨ। ਮਾਇਆ ਰੋਜ਼ ਬੇਅੰਤ ਹੀ ਆਉਣ ਲੱਗੀ, ਲੰਗਰ ਮਾਤਾ ਜੀ ਲਾ ਵਰਤਾਵਦੇ ਸਨ। ਅੱਠੇ ਪਹਿਰ ਲੋਹਾਂ ਰਹਿਣ ਤਪਦੀਆਂ ਜੀ, ਸੈ ਗਰੀਬ ਗੁਰਬੇ ਆਣ ਖਾਵਦੇ ਸਨ। ਵਧੀਆ ਰੌਣਕਾਂ ਆਣ ਕਰਤਾਰ ਸਿੰਘਾ, ਸਿਆਣੇ ਵੇਖ ਅਚਰਜ ਮਨਾਵਦੇ ਸਨ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਅਸਾਮ ਦੀ ਧਰਤੀ ਤੋਂ ਪਟਨੇ ਵੱਲ ਚਾਲਾ ਮਾਰਦੇ ਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਖਿਆਲ, ਮੁੜੇ ਦੇਸ਼ ਅਸਾਮ ਤੋਂ ਗੁਰੂ ਜੀ, ਬਿਸ਼ਨ ਸਿੰਘ ਤੇ ਕਾਜ ਸਵਾਰ ਕੇ ਜੀ, ਆਏ ਮਾਘ 1724 ਨੂੰ, ਸੈਆਂ ਪਾਪੀਆਂ ਦੇ ਤਾਈਂ ਤਾਰ ਕੇ ਜੀ। ਡਿੱਠਾ ਪਟਨੇ ਆਣ ਕੇ ਸਾਹਿਬਜ਼ਾਦਾ, ਨੌਵੇਂ ਗੁਰੂ ਜੀ ਨੇ ਖੁਸ਼ੀ ਧਾਰ ਕੇ ਜੀ। ਚੇਂਜ ਰੂਪ ਅਵਤਾਰਾਂ ਦੇ ਗੁਣ ਸਾਰੇ, ਦਸ਼ਮੇਸ਼ ਦੇ ਵਿੱਚ ਇਹ ਵਿਚਾਰ ਕੇ ਜੀ। ਦਾਨ ਪੁੰਨ ਕੀਤਾ ਬਹੁਤ ਆਜਜ਼ਾਂ ਨੂੰ, ਦਿਲੋਂ ਵਾਹਿਗੁਰੂ ਸ਼ੁਕਰ ਗੁਜ਼ਾਰ ਕੇ ਜੀ। ਛੱਡ ਪਟਨੇ ਆਏ ਦਸ਼ਮੇਸ਼ ਜੀ ਨੂੰ, ਇੱਧਰ ਵੈਰ ਬੇਬਾਦ ਚਿਤਾਰ ਕੇ ਜੀ। ਆ ਅਨੰਦਪੁਰ ਰੌਣਕਾਂ ਬਖਸ਼ੀਆਂ ਨੇ, ਬਹੁਤ ਨਵੇਂ ਮਕਾਨ ਉਸਾਰ ਕੇ ਜੀ।
ਛੱਡ ਪਟਨੇ ਆਏ ਦਸ਼ਮੇਸ਼ ਜੀ ਨੂੰ, ਇੱਧਰ ਵੈਰ ਵਿਵਾਦ ਚਿਤਾਰ ਕੇ ਜੀ। ਆ ਅਨੰਦਪੁਰ ਰੌਣਕਾਂ ਬਖਸ਼ੀਆਂ ਨੇ, ਬਹੁਤ ਨਵੇਂ ਮਕਾਨ ਉਸਾਰ ਕੇ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਪਟਨੇ ਤੋਂ ਅਨੰਦਪੁਰ ਸਾਹਿਬ ਆ ਕੇ ਜੋ ਮਹੱਲਾਂ ਦੀ ਤਿਆਰੀ ਕਰਨੀ, ਰਿਹਾਇਸ਼ ਵਾਸਤੇ ਪ੍ਰਬੰਧ ਕਰਨੇ, ਸੰਗਤਾਂ ਦੇ ਰਿਹਾਇਸ਼ ਵਾਸਤੇ ਪ੍ਰਬੰਧ ਕਰਨੇ। ਸੋ ਇਸ ਤੋਂ ਅੱਗੇ ਜੋ ਆਪਾਂ ਅਗਲੀ ਵਿਚਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।